ਸਵਾਲ ਨੰਬਰ ਉਨਾਹਠ ਦਾ ਜਵਾਬ ਏ, ਇਹਨੂੰ ਚੰਗੇਰ ਕਹਿੰਦੇ ਆ। ਤੇ ਅੱਜ ਨਾ ਸਭ ਤੋਂ ਪਹਿਲਾ ਜਵਾਬ ਆਇਆ ਇੱਕ ਬਾਈ ਸੋਹਣ ਸਿੰਘ ਏ ਸਰਸੇ ਤੋਂ। ਇਹਨਾਂ ਜਵਾਬ ਦਿੱਤਾ ਵੀ ਬਈ ਸਾਡੇ ਕੋਲ ਚੰਗੇਰ ਹਾਲੇ ਪਈ ਏ। ਤੇ ਬਾਈ ਸੋਹਣ ਸਿੰਘ ਦੀ ਪਤਾ ਕੀ ਕਹਾਣੀ ਏ, ਇਹਨਾਂ ਨੇ ਵਿਰਸਾ ਕਿਵੇਂ ਸਾਂਭ ਕੇ ਰੱਖਿਆ ਹੋਇਆ? ਇਹ ਵੀ ਪਿੰਡ ਚੋਂ ਗਏ ਨੇ, ਪਿੰਡ ਅਮਰਜੀਤਪੁਰੇ ਚੋਂ, ਢਾਣੀ ਸੀ ਇਹਨਾਂ ਦੀ, ਹੁਣ ਸ਼ਹਿਰ ਚਲ ਗਏ ਨੇ। ਦੇਖੋ, ਵਿਰਸੇ ਨੂੰ ਕੋਈ ਵੀ ਨਹੀਂ ਛੱਡਦਾ ਆਪਦੇ ਨੂੰ। ਸ਼ਹਿਰਾਂ 'ਚ ਤਾਂ ਆਮ ਹੀ ਦੂਜੇ ਭਾਂਡੇ ਚੱਲਦੇ ਨੇ, ਐਲੂਮੀਨੀਅਮ, ਸਟੀਲ, ਤੇ ਪਰ ਇਹਨਾਂ ਆਂਹਦੇ ਵੀ ਚੰਗੇਰ ਅਸੀਂ ਹਾਲੇ ਵੀ ਸਾਂਭ ਕੇ ਰੱਖੀ ਹੋਈ ਆ ਆਪਦੀ, ਸਾਡੇ ਕੋਲ ਚੰਗੇਰ ਹਾਲੇ ਹੈਗੀ ਏ। ਤੇ ਇਹ ਚੰਗੇਰ ਛਿੱਕੂ, ਇਹ ਚੰਗੇਰ ਇਸ ਕੰਮ ਆਉਂਦੀ ਸੀ ਵੀ ਜਦੋਂ ਨਾ ਬੀਬੀਆਂ ਨੇ ਰੋਟੀਆਂ ਲਾਉਣੀਆਂ ਤੰਦੂਰਾਂ ਤੇ, ਉਹ ਲਾਹ ਲਾ ਕੇ ਨਾ ਜਦੋਂ ਪੱਕ ਜਾਣੀਆਂ ਤੇ ਚੰਗੇਰ 'ਚ ਰੱਖੀ ਜਾਣੀਆਂ, ਫਿਰ ਉਹਨਾਂ ਨੂੰ ਚੋਪੜ ਕੇ ਤੇ ਸਰਪੋਸ 'ਚ ਪਾ ਲੈਣਾ। ਕੱਲ੍ਹ ਕਈ ਵੀਰਾਂ ਨੇ ਸਰਪੋਸ ਦਾ ਜਵਾਬ ਛਿੱਕੂ ਵੀ ਦਿੱਤਾ ਸੀ। ਛਿੱਕੂ ਵੀ ਕਹਿੰਦੇ ਨੇ ਇਹਨੂੰ, ਅੱਡ ਅੱਡ ਬੋਲੀਆਂ 'ਚ, ਅੱਡ ਅੱਡ ਖਿੱਤਿਆਂ 'ਚ, ਖੇਤਰਾਂ 'ਚ ਇਹਨੂੰ ਛਿੱਕੂ ਵੀ ਕਹਿੰਦੇ ਨੇ, ਕੋਈ ਹਰਜ ਨਹੀਂ ਉਹ 'ਚ। ਸਾਡੇ ਵੱਲ ਛਿੱਕੂ ਕਹਿੰਦੇ ਸੀ। ਉਹ ਛੋਟਾ ਜਿਹਾ ਹੁੰਦਾ ਸੀਗਾ, ਮੰਨ ਲਓ ਕਿੱਲੋ ਕੁ ਦੇ ਕੌਲੇ ਨਾਲੋਂ ਵੱਡਾ ਥੋੜ੍ਹਾ ਜਿਹਾ ਤੇ ਬਠਲੀ ਜਿਹੀ ਵਰਗਾ ਬਸ, ਉਹਨੂੰ ਛਿੱਕੂ ਕਹਿੰਦੇ ਹੁੰਦੇ ਸੀ ਅਸੀਂ। ਤੇ ਅੱਜ ਦਾ ਸਵਾਲ ਏ ਵੀ ਪਹਿਲਾਂ ਨਾ ਪਿੰਡਾਂ 'ਚ ਆਮ ਹੀ ਜਿਹੜੇ ਡੰਗਰ ਰੱਖਦੇ ਸੀ ਲੋਕ ਜਾਂ ਸਾਰੇ ਘਰਾਂ 'ਚ ਤਕਰੀਬਨ ਢਾਰਾ ਜ਼ਰੂਰ ਹੁੰਦਾ ਸੀ। ਇਹ ਢਾਰਾ ਕਿਹਨੂੰ ਕਹਿੰਦੇ ਆ? ਅੱਜ ਨਵੀਂ ਪਨੀਰੀ ਨੂੰ ਤੇ ਇਹਦਾ ਬਿਲਕੁਲ ਹੀ ਪਤਾ ਨਹੀਂ ਹੋਣਾ, ਕਿਉਂਕਿ ਇਹ ਅਲੋਪ ਹੀ ਹੋ ਗਿਆ ਸ਼ਬਦ। ਸਾਡੇ ਵੇਲੇ ਆਮ ਹੀ ਹੁੰਦਾ ਸੀ, ਹਰ ਘਰ 'ਚ ਹੀ ਹੁੰਦਾ ਸੀਗਾ ਢਾਰਾ। ਢਾਰਾ ਕਿਹਨੂੰ ਕਹਿੰਦੇ ਆ? ਸਵਾਲ ਦਾ ਜਵਾਬ ਜ਼ਰੂਰ ਦਿਓ। ਇੱਕ ਚੰਗੇਰ ਸਰਪੋਸ ਤੋਂ ਮੈਨੂੰ ਕਹਾਣੀ ਯਾਦ ਆਈ। ਸਾਡੇ ਗੁਆਂਢ ਹੀ ਨਾ ਬਿਲਕੁਲ ਨਾਲ ਲੱਗਦਾ ਹੀ ਘਰ ਹੁੰਦਾ ਸੀ ਭੂਆ ਰੱਜੋ ਦਾ। ਉਹ ਚੌਧਰੀਆਂ ਦਾ ਘਰ ਸੀ, ਅਸੀਂ ਉਹਨੂੰ ਭੂਆ ਕਹਿੰਦੇ ਹੁੰਦੇ ਸੀਗੇ। ਤੇ ਉਹਨਾਂ ਘਰੇ ਤੰਦੂਰ ਹੁੰਦਾ ਸੀ ਸਾਡੇ ਸਾਰੇ ਮੁਹੱਲੇ ਦਾ, ਕਿਉਂਕਿ ਉਹ ਭੂਆ ਸਰਪੋਸ ਵੀ ਹੱਥੀਂ ਬਣਾਉਂਦੀ ਸੀ, ਚੰਗੇਰਾਂ, ਛਿੱਕੂ, ਇਹ ਸਭ ਕੁਝ ਬਣਾਉਂਦੀ ਹੁੰਦੀ ਸੀਗੀ। ਤੇ ਤੰਦੂਰ ਸੀਗਾ ਉਹਨਾਂ ਘਰੇ। ਤੇ ਪਤਾ ਕੀ ਕਰਨਾ ਸਭ ਨੇ? ਬਾਲਣ ਰੱਖ ਕੇ ਆਪਦੀ ਵਾਰੀ ਪੱਕੀ ਕਰ ਜਾਣੀ ਵੀ ਉਦੋਂ ਮੇਰੀ ਵਾਰੀ ਹੈ। ਫਿਰ ਬੀਬੀਆਂ ਨੇ ਆਪਦੇ ਆਪਦੇ ਘਰੋਂ ਆਟਾ ਲਈ ਆਉਣਾ, ਤੰਦੂਰ ਤਾਇਆ ਤੇ ਰੋਟੀਆਂ ਲਾਈ ਗਈਆਂ। ਨਾਲੇ ਤੇ ਉਹ ਬਣ ਗਈ ਬੀਬੀਆਂ ਦੀ ਸੱਥ, ਬੀਬੀਆਂ ਦੀ ਆਊਟਿੰਗ ਹੋ ਗਈ, ਉਰੇ ਪਰੇ ਦੀਆਂ ਸਾਰੀਆਂ ਗੱਲਾਂ ਹੋ ਗਈਆਂ, ਦੁੱਖ ਸੁੱਖ ਹੋ ਗਏ, ਇੱਕ ਦੂਜੇ ਦੀ ਖੈਰ ਖਬਰ ਜਾਣ ਲਈ, ਨਾਲੇ ਰੋਟੀਆਂ ਲਾ ਲਈਆਂ, ਨਾਲੇ ਸਾਂਝ ਬਣੀ ਰਹੀ। ਇੱਦਾਂ ਦਾ ਸੀ ਪਹਿਲਾਂ ਸਾਡਾ ਪੰਜਾਬੀ ਸੱਭਿਆਚਾਰ। ਤੇ ਸਵਾਲਾਂ ਦੇ ਜਵਾਬ ਜ਼ਰੂਰ ਦਿਆ ਕਰੋ। ਜੇ ਇਹਦੇ ਨਾਲ ਰਲੀ ਕੋਈ ਤੁਹਾਡੇ ਕੋਲ ਕਹਾਣੀ, ਉਹ ਵੀ ਜ਼ਰੂਰ ਦੱਸਿਆ ਕਰੋ। ਮੈਂ ਕੋਸ਼ਿਸ਼ ਕਰੂੰਗਾ ਅਗਲੀ ਵੀਡੀਓ 'ਚ ਉਹਨੂੰ ਬੋਲਾਂ, ਤਾਂ ਕਿ ਆਪਣੇ ਅਮੀਰ ਵਿਰਸੇ ਦਾ ਨਾ ਸਭ ਨੂੰ ਪਤਾ ਲੱਗ ਸਕੇ। ਐਵੇਂ ਨਹੀਂ ਅੱਜ ਸਾਡੀ ਐਵੇਂ ਹੀ ਇਮੇਜ ਇੱਕ ਬਣਾ ਤੀ ਏ ਪੰਜਾਬੀਆਂ ਦੀ ਵੀ ਚਲੋ ਫਿਰ ਕਿਸੇ ਵੇਲੇ ਗੱਲ ਕਰਾਂਗੇ, ਸਭ ਨੂੰ ਪਤਾ ਹੀ ਏ। ਤੇ ਇੱਦਾਂ ਸਾਡਾ ਵਿਰਸਾ ਇੱਦਾਂ ਦਾ ਰਿਹਾ ਏ। ਤੇ ਜੇ ਤੁਸੀਂ ਆਈਡੀ ਨੂੰ ਫੋਲੋ ਨਹੀਂ ਕੀਤਾ ਹੋਇਆ ਨਾ, ਤੇ ਇਹਨੂੰ ਆਈਡੀ ਨੂੰ ਫੋਲੋ ਕਰ ਲਓ। ਅੱਗੇ ਵਿਰਸੇ ਨਾਲ ਜੁੜੀਆਂ ਇੱਦਾਂ ਦੀਆਂ ਬਹੁਤ ਸਾਰੀਆਂ ਗੱਲਾਂ ਆਪਾਂ ਸਾਂਝੀਆਂ ਕਰਾਂਗੇ, ਮੈਂ ਨਹੀਂ ਦੱਸਣੀਆਂ, ਆਪਾਂ ਸਾਂਝੀਆਂ ਕਰਾਂਗੇ ਸਾਰੇ। ਤੁਸੀਂ ਵੀ ਆਪਦੀਆਂ ਕਹਾਣੀਆਂ, ਜੇ ਕਿਸੇ ਦੇ ਦਿਲ 'ਚ ਕੋਈ ਇੱਦਾਂ ਦੀ ਗੱਲ ਏ ਸੱਭਿਆਚਾਰ ਨਾਲ ਜੁੜੀ ਹੋਈ, ਕੋਈ ਦਰਦ ਏ ਸੱਭਿਆਚਾਰ ਵਾਸਤੇ, ਉਹ ਜ਼ਰੂਰ ਦੱਸਿਓ। ਮੈਂ ਕੋਸ਼ਿਸ਼ ਕਰੂੰਗਾ ਬਈ ਅਗਲੇ ਵੀਡੀਓ 'ਚ ਉਹਨੂੰ ਬੋਲਾਂ ਬਤੌਰ ਤੁਹਾਡਾ ਨਾਂ ਲੈ ਕੇ।